ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਮਨ ਵੀਰ ਦੇ ਕੋਲ ਆਏ ਆ ਤੇ ਮੁੱਲ ਕਰਾਉਣੇ ਜਾਇਜ਼ ਜਾਇਜ਼। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਰਦੇ ਆ ਵੀਰ ਨਾਲ ਗੱਲਬਾਤ, ਲੈਨੇ ਇਹਨਾਂ ਦੀ ਪੂਰੀ ਡਿਟੇਲ ਤੇ ਮਾਰਕੀਟ ਨਾਲੋਂ ਅੱਜ ਦਸ ਦਸ ਹਜ਼ਾਰ ਦਵਾ ਦੇਣੀਆਂ ਸਸਤੀਆਂ। ਹਾਂਜੀ ਸਤਿ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਦਸ ਦਸ ਹਜ਼ਾਰ ਡਾਊਨ ਵੀਰ ਜੀ ਅੱਜ ਕਰ ਦੇਣੀਆਂ। ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਤੇ ਲਾ ਦਈਏ ਅੱਜ ਆਫਰਾਂ ਫਿਰ ਪੂਰੀਆਂ। ਹਾਂ, ਤੇ ਜਿਹੜਾ ਰਹਿ ਗਿਆ ਰਹਿ ਗਿਆ।
ਆਫਰਾਂ ਹੀ ਆ ਅੱਜ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਹਾਂਜੀ, ਛੋਟੇ ਛੋਟੇ ਮੁੱਲ ਵੀਰ ਜੀ।
ਤੇ ਦੱਸੋ ਆਪਣਾ ਨਾਮ।
ਨਾਮ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੇ ਤੇ ਫੋਨ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ।
ਠੀਕ ਹੈ ਜੀ ਵੀਰ ਜੀ, ਤੇ ਕਿਹੜੀ ਤੋਂ ਕਰੀਏ ਸਟਾਰਟ?
ਹਾਂਜੀ, ਵੈੜ ਤੋਂ ਕਰ ਲਈਏ।
ਠੀਕ ਹੈ, ਲਓ ਜੀ, ਤੋਹਫਾ ਲੈਣ ਦਾ ਜੇ ਵੈੜ ਹਨਾ, ਸ਼ਕੀਨ ਜੀ ਵੈੜ ਆ।
ਇਹ ਵੈੜ ਵੀਰ ਜੀ ਹੁਣੇ ਪਾਸ ਕਰਕੇ ਚੋ ਕੇ ਆਂਦੀ ਆ ਡੇਢ ਦੋ ਕਿਲੋ।
ਠੀਕ ਹੈ ਜੀ, ਪੂਰੇ ਕਮਾਲ ਦੀ ਆ।
ਵੇਖੋ, ਕੱਲ ਦੀ ਸੂਈ ਵੈੜ ਆ, ਵੱਛੀ ਯਾਰ ਸ਼ਹਿਰ ਮਗਰ ਆ, ਨਾੜੂ ਗਿਲਾ ਨਾਲ ਆ।
ਠੀਕ, ਲਓ ਜੀ, ਇਹ ਇਹਦਾ ਨਾੜੂ ਤੇ ਬੱਚਾ ਜੇ ਜਾਂ ਆਇਰ ਸ਼ਹਿਰ ਵੱਛੀ ਆ ਗਈ ਜੇ ਮਗਰ।
ਹੁਣ ਡੇਢ ਪੌਣੇ ਦੋ ਕਿਲੋ ਚੋ ਕੇ ਪਾਸ ਕਰਕੇ ਸੂਈ ਆਂਦੀ ਆ। ਪਹਿਲਾ ਸੂਆ ਵੀਰ ਜੀ ਸੂਈ, ਤੋਕੜਾਂ ਦੇ ਭਾਅ ਦੇ ਦੇਣੀ, ਔਂਸਰਾਂ ਵੱਛੀਆਂ ਦੇ ਭਾਅ ਹੀ।
ਠੀਕ ਹੈ ਜੀ, ਜੇ ਕਿਸੇ ਭਰਾ ਨੇ ਔਂਸਰ ਲੈਣੀ ਤੇ ਫਿਰ ਇਹਨੂੰ ਲੈ ਜਿਓ, ਨਾਲੇ ਤੇ ਦੁੱਧ ਦਊਗੀ ਤੇ ਅਗਲੇ ਸੂਏ ਨੂੰ ਭਾਵੇਂ ਕਮੇਟੀ ਵਾਲਾ ਹਿਸਾਬ ਹੋਣਾ, ਭਾਵੇਂ ਪੰਜਾਹ ਹਜ਼ਾਰ ਦੀ ਵੇਚ ਲਿਓ।
ਭਲੂਣ ਵੈੜ ਸੂਈ, ਇਹਨੂੰ ਲੈ ਜੇ। ਯਾਰ ਨਸਲ ਭਾਜੀ ਬੜੀ ਠੰਡੀ ਸੀਲ, ਵੇਖੋ ਬੜੀ ਜ਼ਿਆਦਾ ਆ।
ਹਾਂ, ਨਾਲੇ ਸ਼ੌਕੀਨ ਹੈ ਨਾ ਪੂਰੀ, ਤੇ ਵੱਛੀ ਯਾਰ ਸ਼ਹਿਰ ਦੀ ਮਗਰ ਐ।
ਹਾਂਜੀ, ਫੈਸ਼ਨ ਵਾਲੀ ਵੱਛੀ, ਮਗਰ ਵੀ ਵੱਛੀ, ਦੋ ਗਾਵਾਂ ਅੱਜ ਹਿਸਾਬ ਨਾਲ ਦੇ ਦੇਣੀਆਂ ਆਪਾਂ ਨੇ।
ਠੀਕ, ਦੋ ਦੇਣੀਆਂ ਅੱਜ ਹਿਸਾਬ ਨਾਲ ਜਾਇਜ਼ ਮੁੱਲ ਦੇ ਵਿੱਚ ਦੋ ਗਾਵਾਂ। ਤੇ ਲਾਈ
ਲੇਵਾ ਵਿਖਾਓ ਮਾੜਾ ਜਿਹਾ ਕਿਵੇਂ ਭਾਜੀ,
ਦੋਵਾਂ ਗਾਵਾਂ ਦਾ ਜਾਇਜ਼ ਜਾਇਜ਼ ਲਾ ਦੋ।
ਜਾਇਜ਼ ਨਿਕਾ ਜਿਹਾ ਮੁੱਲ ਹੋਊ। ਵੇਖੋ ਲੇਵਾ, ਲੇਵਾ ਲੂਆ ਵੇਖ ਲੈ ਕੋਈ ਵੀਰ ਭਰਾ।
ਪੂਰੇ ਕਮਾਲ ਦੀ ਆ। ਲਓ ਜੀ, ਐ ਫਿਕਸ ਜੇ ਆਰਡਰ ਦੀ ਆ ਤੇ ਜਾਇਜ਼ ਹੀ ਕਰ ਦਈਏ।
ਹਾਂਜੀ, ਮੁੱਲ ਤੇ ਵੀਰ ਜੀ ਪੈਂਤੀ ਕਰਦੇ, ਤੀਹ ਦੀ ਦੇ ਦਈਏ, ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ ਹੈ।
ਨਹੀਂ ਮਾਣ ਤਾਣ ਵਾਲਾ, ਹਾਂ ਆਫਰ ਜੀ ਲਾ ਦਈਏ
ਛੱਬੀ ਹਜ਼ਾਰ ਚੋਂ ਦੋ ਸੌ ਛੋੜ ਹੋਣੀ ਜੀ ਵੀਰ ਜੀ, ਛੱਬੀ ਦੀ।
ਛੱਬੀ ਚੋਂ।
ਹਾਂਜੀ,
ਚਲੋ ਠੀਕ ਆ, ਕੋਈ ਨਹੀਂ, ਕਰ ਦਿਓ ਥੋੜਾ ਬਹੁਤ ਆਏ ਗਏ ਦਾ, ਦੋ ਸੌ ਨਹੀਂ ਵੱਧ ਕਰ ਦਿਓ।
ਜਾਇਜ਼ ਰੇਟ ਆ ਵੀਰ ਜੀ। ਪਹਿਲੇ ਸੂਏ ਵੱਛੀ ਵੇਖ ਲਓ, ਦੇ ਦਿੰਦੇ ਆ ਸੀਲ ਚੰਗੀ।
ਆਉਂਸਰ ਦੇ ਹਿਸਾਬ ਨਾਲ ਇੰਨੇ ਇੰਨੇ ਤੇ ਤੀਹ ਤੀਹ ਹਜ਼ਾਰ ਦੀਆਂ ਤੇ।
ਬਾਕੀ ਥਾਂ ਥੁਣਾ ਦੀਆਂ ਸਾਫ ਵੀ ਜੇ ਭਾਜੀ, ਚੋਣ ਚਾਣ ਬਹੁਤ ਚੰਗੀ।
ਠੀਕ ਹੈ, ਤੇ ਅੱਗੇ ਬੜਾ ਨਗੀਨਾ ਪੀਸ ਲੈਂਦਾ ਜੇ।
ਪਹਿਲਾਂ ਤਾਂ ਕੱਟੀ ਸੂਈ ਵੀਰ ਜੀ, ਮਗਰ ਵੀ ਕੱਟੀ ਵੇਖ ਲਓ, ਆਏ ਡਬਲ ਫਾਇਦਾ ਹੀ ਆ। ਤਿੰਨ ਡੰਗਰ ਸੂਏ ਆ, ਤਿੰਨਾਂ ਮਗਰ ਹੀ ਫੀਮੇਲ ਕਾਫ ਆ।
ਠੀਕ ਹੈ, ਅੱਛਾ ਕੱਟੀਆਂ ਆ ਗਈਆਂ ਜੀ, ਤਿੰਨਾਂ ਮਗਰੀ ਕੱਟੀਆਂ।
ਹਾਂਜੀ, ਵੇਖੋ ਲੇਵਾ,
ਲਓ ਜੀ, ਐਚ ਐਫ ਐਚ ਐਫ ਗਾਂ ਹੀ ਆ ਹਿਸਾਬ ਨਾਲ।
ਲਾਗੋ ਕੈਮਰਾ ਮਾਰ ਦੋ ਮਾੜਾ ਜਿਹਾ ਲੇਵਾ। ਦਸ ਕਿਲੋ ਤੋਂ ਬਾਹਰ ਭਾਜੀ ਦੁੱਧ ਹੋਊਗਾ, ਗਿਆਰਾਂ ਕਿਲੋ ਆ।
ਠੀਕ ਹੈ ਜੀ,
ਮਗਰ ਕੱਟੀ ਆ ਉਨੱਤੀ ਦੀ, ਵੇਖੋ ਪੁੱਠਾ ਲੱਗਾ।
ਠੀਕ ਹੈ ਜੀ। ਐਮ ਐਮ ਉਨੱਤੀ ਦੀ ਕੱਟੀ ਹੈਗੀ ਜੇ ਮਗਰ।
ਦਸ ਬਾਰਾਂ ਦਿਨਾਂ ਦੀ ਆ ਜੇ ਸਾਰੀ। ਹਾਂਜੀ
ਠੀਕ ਹੈ ਜੀ, ਤੋਰੀਏ ਵੀਰ ਜੀ ਇਹਨੂੰ ਵੀ।
ਹਾਂਜੀ, ਚੋਣ ਚਾਣ ਇੱਕ ਨੰਬਰ ਭਾਜੀ ਲੱਗੀ ਆ, ਸੋਹਣੀ ਸ਼ਕੀਨ ਕੱਟੀ ਵੀਰ ਜੀ ਉਧਰ ਦੀ ਆ।
ਠੀਕ ਹੈ ਵੀਰ ਜੀ। ਲਓ ਜੀ ਵੀਰ ਜੀ, ਇਹ ਕਮੇਟੀਆਂ ਅੱਜ ਹਿਸਾਬ ਨਾਲ ਅਗਲੇ ਸੂਏ ਨੂੰ ਇਹਨਾਂ ਨੇ ਵੱਧ ਜਾਣਾ ਹਿਸਾਬ ਨਾਲ ਦਸ ਦਸ ਵੀਹ ਵੀਹ ਹਜ਼ਾਰ।
ਵੇਖੋ ਜੀ, ਇੱਕ ਰੰਗ ਕਾਲੀ ਕੱਟੀ ਭਾਜੀ, ਸ਼ਾਹੀ ਸੂਈ ਵੇਖੋ ਕੱਟੀ ਦੀ, ਫੇਸ ਕੁਆਲਿਟੀ ਵੇਖੋ, ਸਿੰਗ ਵੇਖ ਲਓ, ਥਣ ਭਾਂਡਾ ਵੇਖ ਲਓ, ਚੋਣ ਚਾਣ ਬੜੀ ਪੋਲੀ ਕੱਟੀ।
ਠੀਕ ਹੈ ਜੀ, ਠੀਕ। ਮੈਂ ਨਾ ਪੂਰੇ ਕਮਾਲ ਦੀ ਆ ਤੇ।
ਹਾਂਜੀ,
ਬਾਕੀ
ਇਹ ਵੀ ਹਿਸਾਬ ਨਾਲ ਭਾਜੀ ਦੋ ਮਈਆਂ ਹੀ ਦੇਣੀਆਂ ਅੱਜ ਆਪਾਂ।
ਐਚ ਐਫ ਗਾਵਾਂ ਵਾਲਾ ਹਿਸਾਬ ਨਾਲ ਦੋ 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 ਮੱਝਾਂ ਦੇਣੀਆਂ, ਜੋੜਾ ਹੀ ਗਾਵਾਂ ਦਾ ਤੇ ਜੋੜਾ ਹੀ ਮੱਝਾਂ ਦਾ।
ਹਾਂਜੀ,
ਮੈਂ ਐਮ ਉਨੱਤੀ ਦੀ ਕੱਟੀ ਆ, ਉਹ ਕੱਟੀ ਹਿਸਾਬ ਨਾਲ ਕੱਲੀ ਹੋਈ ਨਹੀਂ ਆ, ਦਸ ਬਾਰਾਂ ਹਜ਼ਾਰ ਦੀ ਮੰਨ ਲਓ ਤੁਸੀਂ।
ਵੇਖੋ ਲਿਆ ਵੀਰ ਜੀ,
ਠੀਕ ਹੈ ਜੀ। ਤੇ ਕਿੰਨੇ ਦੀ ਕਰ ਦਈਏ?
ਪਿੱਠ ਪੁੜੇ ਦੀ ਸਾਫ ਐ, ਸ਼ਾਹੀ ਸ਼ੂਈ ਬੜੀ ਕੱਟੀ ਦੀ ਵੀਰ ਜੀ।
ਜੈ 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 ਕਰੀਏ ਦੋਵੇਂ ਮੱਝਾਂ ਇਹ।
ਮੁੱਲ ਤੇ ਵੀਰ ਜੀ ਇੱਕ ਪੰਜ ਕਰਦੇ ਆ, ਲੱਖ ਦੀ ਦੇ ਦਈਏ ਤੇ ਕਰਨਾ ਮਾਨ।
ਹਾਂਜੀ, ਉਹ ਨਹੀਂ ਕਰੀਏ ਮਾਨਤਾ ਇੰਨੀ ਨਹੀਂ। ਚਲੋ ਕੱਟੀ ਕੁੱਟੀ ਮਗਰ ਚੰਗੀ ਆ ਤੇ ਮੱਝ ਵੀ ਚੰਗੀ ਆ।
ਝੋਟੀ ਵੀ ਚੰਗੀ ਵੀਰ ਜੀ, ਇਹੋ ਜੀ ਤੋਕੜ ਝੋਟੀ ਸੱਤਰ ਹਜ਼ਾਰ ਦੀ ਵਿਕ ਜਾਂਦੀ ਆ।
ਹਾਂਜੀ, ਉਹ ਚੱਲ ਜਾਇਜ਼ ਜਿਹਾ ਕਰਦੀ ਆ।
ਕੋਈ ਵੀਰ ਭਰਾ ਲੈ ਜੇ, ਤਿੰਨਾਂ ਮਹੀਨਿਆਂ ਦੀ ਗੱਭਣ ਕਰਦੇ, ਸੱਤਰ ਹਜ਼ਾਰ ਦੀ ਆਪਾਂ ਲੈ ਕੇ ਆਵਾਂਗੇ।
ਠੀਕ ਹੈ, ਨਹੀਂ ਕੋਈ ਗੱਲ ਨਹੀਂ, ਜਿਹਨੇ ਵੀਰ ਨੇ ਸ਼ੌਂਕ ਨਾਲ ਖੜਨੀ, ਕੀ ਤੁਹਾਨੂੰ ਦੇਣੀ ਕਿ ਨਹੀਂ ਦੇਣੀ।
ਵੀਰ ਜੀ ਨੱਬੇ ਹਜ਼ਾਰ ਦੀ ਕੱਟੀ ਦੇ ਦਈਏ, ਆਫਰ ਵਾਲਾ ਕੰਮ ਅੱਜ।
ਦੋ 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 ਛੱਡ ਦਈਏ, ਫਿਰ ਆਫਰ ਲਾ ਦਈਏ।
ਅਠਾਸੀ ਦੀ ਕੋਈ ਨਹੀਂ, ਤੁਹਾਡੀ ਨਹੀਂ ਮੋੜਨੀ।
ਹਾਂਜੀ ਠੀਕ ਹੈ ਜੀ। ਅੱਗੇ ਪੂਰਾ ਆ ਗਿਆ ਰਸ਼ੀਅਨ ਟੈਂਕ ਜਿਹੜੀ ਹੈਗੀ ਜੇ ਤੇ ਬ
ਥੋੜ ਥੋੜਾ ਜਿਹੀ ਰੋਟੀ ਰੱਖ ਕੇ ਭਾਜੀ ਮੁੱਲ ਪਾਇਆ ਆ, ਅੱਜ ਸੇਵਾ ਵਾਲਾ ਕੰਮ ਦੇਖਦੀ, ਅੱਜ ਨਵੇਂ ਪੁਰਾਣੇ ਹੀ ਕਰਨੇ ਆ।
ਠੀਕ ਹੈ ਜੀ। ਨਹੀਂ ਨਹੀਂ, ਅੱਜ ਨਵੇਂ ਪੁਰਾਣੇ ਕਰਦੇ ਨੇ ਅੱਜ।
ਆ
ਨਾਲੇ ਵੀਰ ਨੇ ਜਾਣਾ ਵਿਆਹ, ਉਹਦਾ ਕਰਕੇ ਵੀ ਕਾਹਲਾ ਪੈਣ ਡਿਆ ਅੱਜ।
ਹਾਂਜੀ ਵੀਰ ਜੀ, ਉਧਰ ਚਾਰ ਪੰਜ ਦਿਨ ਲੱਗ ਜਾਣੇ ਆ।
ਯਾਰ ਵਿਆਹ।
ਆ ਮੈਂ ਕੋ ਵੀਰ ਜੀ ਦੁੱਧ ਹੋਵੇ ਤੇਰਾਂ ਚੌਦਾਂ ਕਿਲੋ ਤੇ ਬਾਰਾਂ ਦੀ ਗਰੰਟੀ ਤੇ ਜਿਹੜਾ ਮਰਜ਼ੀ ਲੈ ਤੇ ਲੇਵਾ ਵੇਖ ਲਓ, ਆਉਂਦੀ ਬਾਹਰ ਫੁੱਟ ਫੁੱਟ ਭਾਜੀ।
ਠੀਕ ਹੈ ਜੀ। ਠੀਕ ਆ ਵੀਰ ਜੀ। ਲਓ ਜੀ ਵੀਰ ਜੀ, ਲਓ ਜੀ।
ਵੱਡੀ ਮੈਂ ਵੀਰ ਜੀ, ਮਗਰ ਵੀ ਕੱਟੀ, ਇਹ ਵੀ ਦੋ ਮਈਆਂ ਹੀ ਆਪਾਂ ਹਿਸਾਬ ਨਾਲ ਦੇਣੀਆਂ ਆ।
ਠੀਕ, ਇਹ ਵੀ ਦੋ ਚੱਲ ਜਾਣ, ਨੀਲੀ ਦੀ ਕੱਟੀ ਆ ਗਈ ਜੇ ਮਗਰ।
ਘਰ ਵਾਲਿਆਂ ਕਿਹਾ ਮਹੀਨਾ ਡੇਢ ਮਹੀਨਾ ਹੋਇਆ, ਕੋਈ ਵੀਰ ਦੋ ਲਾ ਲੇ, ਆਪਣੀ ਸਮਝ ਨਾਲ ਲਾ ਲੇ।
ਹਾਂਜੀ, ਬਾਕੀ ਚਲੋ ਦੁੱਧ ਦਾ ਮੁੱਲ ਆ, ਦੁੱਧ ਦਾ।
ਦੁੱਧ ਦਾ ਮੁੱਲ, ਦੁੱਧ ਬਾਰਾਂ ਤੇਰਾਂ ਕਿਲੋ, ਬਾਡੀ ਵੇਖੋ ਮੈਂ
ਹਾਂਜੀ ਠੀਕ ਹੈ ਜੀ। ਪੂਰੇ ਫੁੱਲ ਕੱਦ ਕਾਠ ਵਾਲੀ ਆ।
ਖੋਲ ਕੇ ਵਿਖਾਈਏ ਭਾਜੀ, ਚੋਣ ਚਾਣ ਇੱਕ ਨੰਬਰ ਜੀ ਵੀਰ ਜੀ, ਭੋਲਾ ਚਵਾ ਲੱਗਾ।
ਹਾਂ, ਵਿਖਾਉਣੀ ਪੈਣੀ ਇਹਦੇ ਖੋਲ ਕੇ। ਠੀਕ ਹੈ ਜੀ। ਤੇ ਕੋਈ ਨਹੀਂ, ਅੱਜ ਮੁੱਲ ਜਾਇਜ਼ ਆ, ਤੈਨੂੰ ਵਿਆਹ ਵਿਖਾ ਦੇਣਾ, ਟੈਨਸ਼ਨ ਨਾ ਲਾਇਆ ਤੂੰ,
ਜੇ ਕੋਈ ਵੀਰ ਦੂਰ ਦਾ ਵੀਰ ਭਰਾ ਲਵੇ, ਬੇਸ਼ੱਕ ਸਾਡੇ ਕੋਲ ਵੀਡੀਓ ਕਾਲ ਤੇ ਦੋ ਟਾਈਮ ਚਵਾ ਲੇ।
ਤਸੱਲੀ ਕਰ ਲਿਆ ਆਪਣੀ।
ਹਾਂਜੀ,
ਲਓ ਜੀ ਵੀਰ ਜੀ, ਪੂਰੀ ਰਸ਼ੀਅਨ ਟੈਂਕ ਜਿੱਡੀ ਆ।
ਗੱਡੀ ਇਕੱਲੀ ਆਉਣ ਵਾਲੀ ਵੀਰ ਜੀ, ਭਲਵਾਨ ਮੈਂ ਆ।
ਠੀਕ ਹੈ ਜੀ।
ਹਾਂਜੀ,
ਪੂਰੀ ਕੱਦ ਵਜਨ ਵਾਲੀ ਆ,
ਰਾਜਾ ਮੈਂ ਵੀਰ ਜੀ ਜਿਹਨੂੰ ਆਂਦੇ ਆ।
ਦੂਰ ਤੋਂ ਕੈਮਰੇ 'ਚ ਫਿੱਟ ਲਿਆਉਣੀ ਪੈਂਦੀ ਏ।
ਸਿੰਘ ਦਾ ਖੋਫ ਭਾਜੀ ਜ਼ਰੂਰ ਲੱਥਾ ਆ।
ਹਾਂਜੀ ਹਾਂਜੀ, ਉਹਨਾਂ ਨੇ ਹੈ ਕੱਦ ਵਜਨ ਵਾਲੀ ਆ ਗੱਲ ਤੇ ਮੈਂ।
ਆ ਮੈਂ ਵੱਡੀ ਏ ਪੂਰੀ, ਵੇਖ ਲਓ।
ਹਾਂਜੀ, ਮਗਰ ਕੱਟ
ਕੱਟੀ ਵੀ ਮਗਰ ਚੰਗੀ ਏ ਟੀਕੇ ਦੀ, ਵੇਖ ਲਓ।
ਕੱਟੀ ਬੜੀ ਚੰਗੀ ਜੇ ਮਗਰ। ਹਾਂਜੀ, ਕਿਸੇ ਨੇ ਨਾ।
ਸੱਤ ਅੱਠ ਹਜ਼ਾਰ ਦੀ ਭਾਜੀ ਕੱਟੀ ਆ ਹੁਣੇ ਮਗਰ।
ਠੀਕ ਹੈ ਜੀ।
ਹਾਂਜੀ
ਨੀਲੀ ਦਾ ਕਿਸੇ ਨੇ ਭਰਾਇਆ ਟੀਕਾ
ਹਾਂਜੀ,
ਤੇ ਜਾਇਜ਼ ਜੀ ਕਰੀਏ ਵੀ।
ਜਾਏ ਵੀਰ ਜੀ, ਚਲੋ ਕਹਿਣਾ ਹੀ ਚਾਹੀਦਾ ਸੱਤਰ ਹਜ਼ਾਰ ਦੀ ਉਦਾਂ ਹੀ ਮੈਂ ਆ ਦੋ ਨੰਬਰ 'ਚ, ਤੇ ਬਾਕੀ ਬਾਰਾਂ ਤੇਰਾਂ ਕਿਲੋ ਦੁੱਧ ਹੁਣ ਤਿਆਰ ਆ।
ਹੈਗੀ ਆ, ਹੈਗੀ ਆ, ਇਹਦੇ ਕੋਈ ਸ਼ੱਕ ਨਹੀਂ।
ਕੋਈ ਭਰਾ ਚੰਗੀ ਸੇਵਾ ਕਰੇ, ਪੰਦਰਾਂ ਕਿਲੋ ਮੈਂ ਦੁੱਧ ਰਮਾਨ ਨਾ ਭਰੂ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼?
ਤੇ ਥਣਾ ਇਹ ਕੋਈ ਭੂਰ ਛੱਟਾ ਹੋਵੇ, ਘਾਟ ਵੱਧ ਹੋਵੇ, ਉਹਦੀ ਆਪਣੀ ਜ਼ਿੰਮੇਵਾਰੀ ਹੋਊ।
ਠੀਕ ਹੈ ਜੀ।
ਹਾਂਜੀ, ਹੁਣ ਮੁੱਲ ਵੀਰ ਜੀ ਇੱਕ ਪੰਜ ਕਰਦੇ ਆ,
ਤੇ ਕਿੰਨੇ ਦੀ ਕਰ ਦਈਏ? ਨਹੀਂ, ਅੰਦਰ ਲਿਆਈਏ ਇਹਨੂੰ ਆਪਾਂ।
ਲੱਖ ਦੀ ਦੇ ਦਈਏ ਭਾਜੀ।
ਨਹੀਂ, ਅੰਦਰ ਲੈ ਆਈਏ।
ਦੋ ਹੀ ਛੱਡੀਏ, ਅਠਾਨਵੇਂ ਹਜ਼ਾਰ ਦੀ ਦੇ ਦਾਂਗਾ ਮੈਂ।
ਨਹੀਂ, ਤਿੰਨ ਤਿੰਨ ਛੱਡ ਦਈਏ, ਮੈਂ ਨਾ ਹੋਰ ਪਚਾਨਵੇਂ ਦੀ ਕਰ ਦਈਏ।
ਕੋਈ ਨਹੀਂ, ਦੇ ਦਾਂਗੇ ਜੇ ਤੂੰ ਕਹਿੰਦਾ, ਛੋੜ ਵਾਲਾ ਮੁੱਲ ਹੀ ਹੈ।
ਬਾਕੀ ਏਡੀਆਂ ਨੇ ਡੇਢ ਡੇਢ ਲੱਖ ਵੀ ਕਰੀ ਜਾਂਦੇ ਜੇ ਬਾਹਰ ਬਾਜ਼ਾਰ ਦਾ ਮੁੱਲ।
ਜੀ ਨਾੜੂ ਦੇ ਬੱਚਾ ਹੁੰਦਾ ਤੇ ਇਹ ਵੀ ਡੇਢ ਦੀ ਸੀ।
ਹਾਂਜੀ।
ਇਸ ਮਹੀਨਾ ਚੋਈ, ਇਹਦਾ ਹੀ ਪੱਟਾ ਲੱਗਣ ਡਿਆ।
ਬਾਕੀ ਚਲੋ ਸੂਈਆਂ ਸਵਾਈਆਂ ਆਪਣੀ ਇੱਥੋਂ ਹੀ ਤਸੱਲੀ ਕਰਕੇ ਮੇਰੇ ਭਰਾ, ਠੀਕ ਹੈ ਨਾ, ਕਿਉਂਕਿ ਬਾਅਦ ਵਿੱਚ ਕੋਈ ਲਾਮੇ ਵਾਲਾ ਕੰਮ ਨਾ ਹੋਵੇ। ਠੀਕ ਹੈ ਵੀਰ ਜੀ?
ਹਾਂਜੀ ਵੀਰ ਜੀ, ਸਾਡੇ ਘਰੋਂ ਤਸੱਲੀ ਕਰੋ।
ਠੀਕ।